ਜੀ ਆਇਆਂ نوں، ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ، ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ۔ Welcome ਕਰਦੇ ਆਪਣੇ ਚੈਨਲ Wah Punjabi ਅੱਜ ਜਿਹੜੀ ਆਪਣੀ ਵੀਡੀਓ ਹੈ، ਉਹ ਹੈ ਜੀ ਥੋੜਾ ਜਿਹਾ ਨਾ ਇਮੋਸ਼ਨਲ ਜਿਹੀ ਵੀਡੀਓ ਹੈ ਦਰਿਆ ਸਤਲੁਜ ਦੇ ਬਾਰੇ।
Reaction ਤੇ।
ਐਸੇ ਦੋ ਭਰਾ ਨੇ ਜਿਨ੍ਹਾਂ ਦੀ ਸਿਰਫ 5 ਕਿੱਲੇ ਜ਼ਮੀਨ ਸੀ ਤੇ ਉਹਨਾਂ ਦੀ ਲੁਧਿਆਣੇ ਦੇ ਇਲਾਕੇ ਦੇ ਵਿੱਚ 5 ਕਿੱਲੇ ਜ਼ਮੀਨ ਸੀ، ਉੱਥੇ ਹੀ ਉਹ ਖਾਂਦੇ ਸਨ، ਉੱਥੇ ਹੀ ਉਹ ਪੀਂਦੇ ਸਨ ਤੇ ਉਹ ਜਿਹੜੀ ਜ਼ਮੀਨ ਹੈ ਨਾ، ਉਹ ਦਰਿਆ ਸਤਲੁਜ ਦੇ ਆੜ 'ਚ ਆ ਚੁੱਕੀ ਹੈ। ਤੇ ਉਹਨਾਂ ਦੇ ਸੁਣਦੇ ਆਂ ਬਿਆਨ ਤੇ ਬਾਅਦ ਚੋਂ ਕਰਦੇ ਆਂ ਉਹਦੇ ਤੇ ਗੱਲ।
ਤੇ ਦੂਜੇ ਪਾਸੇ ਸਤਲੁਜ ਦਰਿਆ ਨੂੰ ਪੁਰਾਣੇ ਰਸਤੇ ਉੱਤੇ ਮੋੜਨ ਦੀਆਂ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ। ਪਰ ਫਿਲਹਾਲ ਸਤਲੁਜ ਦਰਿਆ ਨੇ ਲੁਧਿਆਣਾ ਜ਼ਿਲ੍ਹੇ ਦੇ ਸਸਰਾਲੀ ਪਿੰਡ ਕੋਲ ਆਪਣਾ ਨਵਾਂ ਰਸਤਾ ਬਣਾ ਲਿਆ ਹੈ। ਇਸ ਦਾ ਸਭ ਤੋਂ ਵੱਡਾ ਅਸਰ ਕਿਸਾਨਾਂ ਉੱਤੇ ਪਿਆ ਹੈ। 52 ਸਾਲਾ ਤੇਜਾ ਸਿੰਘ ਆਪਣੇ ਭਰਾ ਨਾਲ ਮਿਲ ਕੇ 5 ਏਕੜ ਵਿੱਚ ਖੇਤੀ ਕਰਦੇ ਸਨ।
ਉਹ ਵੱਟ ਤੋਂ ਤੁਰ ਕੇ ਏਦਾਂ ਚੱਲ ਕੇ ਅੰਦਰ ਬਾਹਰ ਦੋਨੇ ਪਾਸੇ ਜ਼ਮੀਨ ਦੀ ਬੰਨ੍ਹ ਤੋਂ ਅੰਦਰ ਤੇ ਬਾਹਰ ਸਾਡੀ।
ਇਹ ਜ਼ਮੀਨ ਇਹਨਾਂ ਦੀ ਆਮਦਨ ਦਾ ਇਕਲੌਤਾ ਸਾਧਨ ਸੀ, ਪਰ ਹੁਣ ਇਹ ਜ਼ਮੀਨ ਸਤਲੁਜ ਨੇ ਨਿਗਲ ਲਈ ਹੈ।
ਸਭ ਕੁਝ ਰੋੜ੍ਹ ਕੇ ਲੈ ਗਏ ਜੀ ਸਾਡਾ ਦਰਿਆ ਜੀ। ਛੱਡਿਆ ਕੁਛ ਨਹੀਂ, ਸਾਡੀ ਅੰਦਰ ਪੈਲੀ ਜੀ ਉਹ ਹੈਗੀ ਤੇ ਸਭ ਕੁਝ ਲੈ ਗਏ। ਇਹਦੇ ਬਾਰੇ ਸਾਡੀ ਗੁਜ਼ਾਰ ਤੀ, ਇਹੀ ਕੁਛ ਲੈ ਗਏ ਸਾਡਾ। ਝੋਨਾ ਦਾ ਕਣਕ, ਹੁਣ ਝੋਨਾ ਆ ਜਾਂ ਪੱਠੇ ਹੁੰਦੇ ਸਾਡੇ, ਉਹ ਵੀ ਹੁਣ ਖਤਮ ਹੋ ਗਏ ਸਾਡੇ ਝੋਨਾ ਤੇ ਕਣਕ ਜੀ। ਝੋਨੇ ਪਰ ਸਾਡੀ ਆਸ ਸੀ, ਇਹ ਤੋਂ ਚੱਕ ਚੁੱਕ ਕੇ ਲਾਉਂਦੇ ਤੇ ਰੁਪਈਏ ਆੜ੍ਹਤੀਏ ਤੋਂ, ਉਹ ਵੀ ਹੁਣ ਖਤਮ ਹੋ ਗਏ। ਇਹ ਤਾਂ ਹੁਣ ਏਦਾਂ ਹੀ ਆ, ਹੁਣ ਦੇਖੋ ਜੀ, ਹੁਣ ਜਿੱਦਾਂ ਚੱਲਦਾ ਹੁਣ ਏਦਾਂ ਹੀ ਗੁਜ਼ਾਰਾ ਕਰਾਂਗੇ। ਜੇ ਸੁਣਵਾਈ ਕਰ ਲਵੇ ਸਰਕਾਰ ਤਾਂ ਵਧੀਆ ਨਹੀਂ।
ਲੁਧਿਆਣਾ ਪ੍ਰਸ਼ਾਸਨ ਮੁਤਾਬਕ ਇਕੱਲੇ ਸਸਰਾਲੀ ਪਿੰਡ ਦੀ 200 ਏਕੜ ਤੋਂ ਵੱਧ ਵਾਹੀਯੋਗ ਜ਼ਮੀਨ ਦਰਿਆ ਹੇਠ ਆ ਚੁੱਕੀ ਹੈ ਅਤੇ ਇਹ ਰੋਜ਼ਾਨਾ ਲਗਭਗ 3 ਏਕੜ ਜ਼ਮੀਨ ਨਿਗਲ ਰਿਹਾ ਹੈ। ਇਸੇ ਪਿੰਡ ਦੇ ਕਿਸਾਨ ਨਿਹਾਲ ਸਿੰਘ ਨੇ ਆਪਣੇ 18 ਏਕੜ ਵਿੱਚ ਪਾਪੂਲਰ ਦੇ ਰੁੱਖਾਂ ਅਤੇ ਝੋਨੇ ਦੀ ਬਿਜਾਈ ਕੀਤੀ ਸੀ, ਪਰ ਨਾ ਹੁਣ ਉਹਨਾਂ ਦੀ ਫਸਲ ਬਚੀ ਹੈ ਅਤੇ ਨਾ ਹੀ ਜ਼ਮੀਨ।
ਦਰਿਆ ਜਿਹੜਾ ਸਾਡੇ ਖੇਤਾਂ 'ਚ ਵਗ ਰਿਹਾ। ਏਦਾਂ ਹੀ ਹੈ ਜੀ, ਰਸਤਾ ਚੇਂਜ ਕਰ ਲਿਆ ਬਸ। ਪਰਲਾ ਪਾਸਾ ਸੀਗਾ ਨੀਵਾਂ, ਇੱਕ ਪਾਸਾ ਉੱਧਰੋਂ ਇੱਧਰ ਆ ਗਿਆ ਪਾਣੀ ਤੇ ਉਹਦੇ ਕਰਕੇ ਹੋ ਗਿਆ ਇਹ। ਟਰੈਕਟਰ ਜਿਹੜਾ ਸਾਡੇ ਕੋਲ ਹੋਰ ਸੰਦ ਭਾਂਡਾ ਜਿੰਨਾ ਵੀ ਹੈਗਾ ਸਾਡੇ ਕੋਲ, ਟ੍ਰੇਲਰ ਵਗੈਰਾ ਜੋ ਹੈ ਸਾਰਾ ਵਿਹਲੇ ਹੋ ਗਿਆ ਸੀ। ਆਬਾਦ ਹੁਣ ਕਹਿਣਾ ਕਰਨੀ ਆ, ਡੂੰਘੀ ਹੋ ਜਾਣੀ ਆ, ਰੇਤਾ ਪੈ ਜਾਣਾ ਤੇ ਉਹਦੇ ਉੱਪਰ। ਉਹ ਤਾਂ ਕਦੇ ਸਾਲਾਂ ਤੇ ਪੈ ਗਿਆ ਕੰਮ।
ਲੁਧਿਆਣਾ ਤੋਂ ਬਿਨਾਂ ਦਰਿਆਵਾਂ ਨੇ ਪੰਜਾਬ ਦੇ ਹੋਰਾਂ ਜ਼ਿਲ੍ਹਿਆਂ ਵਿੱਚ ਵੀ ਆਪਣਾ ਰਸਤਾ ਬਦਲਿਆ ਹੈ। ਸੁਲਤਾਨਪੁਰ ਲੋਧੀ ਏਰੀਏ ਵਿੱਚ ਖੇਤੀ ਕਰਦੇ ਮਨਜੀਤ ਸਿੰਘ ਦੀ 35 ਏਕੜ ਜ਼ਮੀਨ ਵੀ ਬਿਆਸ ਦਰਿਆ ਨੇ ਨਿਗਲ ਲਈ ਹੈ।
ਇਹ ਨਾ 10 ਕਿੱਲੇ ਪਰਾਂ ਚੱਲਦਾ ਸੀ ਪਹਿਲਾਂ ਦਰਿਆ, ਤੁਸੀਂ ਵੇਖ ਸਕਦੇ ਹੋ ਪਰਲੇ ਪਾਸੇ ਜਗ੍ਹਾ ਜਿਹੜੀ ਉਹ ਦਰਿਆ ਦੀ ਹੈ ਜੀ। ਉੱਥੋਂ ਉਹ ਜਗ੍ਹਾ ਤੋਂ ਛੱਡ ਕੇ ਦਰਿਆ ਇਹ ਹੁਣ ਮੇਰੀ ਜ਼ਮੀਨ ਦੇ ਵਿੱਚ ਸਾਰੇ ਦਾ ਸਾਰਾ ਪਾਣੀ ਜਿਹੜਾ ਵਾ ਨਾ, ਇਹ ਸਾਡੀ ਜ਼ਮੀਨ ਦੇ ਵਿੱਚ ਆ ਗਿਆ, ਜਿਹੜਾ 35 ਕਿੱਲਿਆਂ ਦਾ ਇੱਕੋ ਟੱਕ ਸੀ ਮੇਰਾ, ਤੇ ਸਾਰੇ ਦਾ ਸਾਰਾ ਦਰਿਆ ਕੱਟ ਕੇ ਲਿਆ। ਇੱਧਰ ਤੁਸੀਂ ਵੇਖ ਸਕਦੇ ਆ, ਘੱਟ ਤੋਂ ਘੱਟ 2 ਕਿੱਲੇ ਜਗ੍ਹਾ ਬਾਕੀ ਰਹਿ ਗਈ ਆ। ਸਾਡਾ ਕੋਈ ਹੁਣ ਰੋਜ਼ਗਾਰ ਨਹੀਂ ਰਿਹਾ ਕੋਈ, ਨਾ ਹੀ ਦਿਹਾੜੀ ਕਰਨ ਜੋਗੇ ਆ, ਕਿਉਂਕਿ ਜਿਹੜੇ ਬੰਦੇ ਨੇ ਸ਼ੁਰੂ ਤੋਂ ਲੈ ਕੇ ਆਪਣਾ ਜ਼ਿਮੀਂਦਾਰਾ ਕੀਤਾ ਹੋਵੇ, ਅੱਜ ਉਹ ਇੱਕਦਮ ਹੀ ਹੱਥ ਚੋਂ ਚੀਜ਼ ਖੁੱਸ ਜੇ ਤੇ ਨਵੇਂ ਸਿਰੇ ਆ ਕੇ ਕਿਹੜਾ ਕਿਸ ਤਰ੍ਹਾਂ ਕੰਮ ਕਰੂਗਾ?
ਮਾਹਰਾਂ ਮੁਤਾਬਕ ਨਦੀਆਂ ਜਾਂ ਦਰਿਆ ਦੋ ਕਾਰਨਾਂ ਕਰਕੇ ਹੀ ਰਸਤਾ ਬਦਲਦੇ ਹਨ। ਸੀਨੀਅਰ ਮਿੱਟੀ ਭੌਤਿਕ ਵਿਗਿਆਨੀ ਵਜੋਂ ਸੇਵਾ ਮੁਕਤ ਹੋਏ ਪ੍ਰੋਫੈਸਰ ਜੀ.ਐਸ. ਹੀਰਾ ਦੱਸਦੇ ਹਨ ਕਿ ਕੁਦਰਤੀ ਕਾਰਨਾਂ ਕਰਕੇ ਦਰਿਆ ਨੂੰ ਰਸਤਾ ਬਦਲਣ ਵਿੱਚ ਹਜ਼ਾਰਾਂ ਸਾਲ ਲੱਗ ਜਾਂਦੇ ਹਨ, ਜਦਕਿ ਥੋੜ੍ਹੇ ਸਮੇਂ ਵਿੱਚ ਦਰਿਆ ਸਿਰਫ਼ ਮਨੁੱਖੀ ਕਾਰਨਾਂ ਕਰਕੇ ਹੀ ਰਸਤਾ ਬਦਲਦਾ ਹੈ।
ਇਹ ਮੇਨ ਤਾਂ ਹੈਗੀ ਟੈਕਟੋਨਿਕ ਮੂਵਮੈਂਟ, ਕਿਉਂਕਿ ਜਿਵੇਂ ਸਤਲੁਜ ਰਿਵਰ ਹੈ, ਇਹਨੇ ਛੇ ਸੱਤ ਪਾਥ ਬਦਲ ਕੇ ਪ੍ਰੈਜ਼ੈਂਟ ਪਾਥ 'ਤੇ ਪਹੁੰਚੇ। ਸ਼ਿਫਟ ਤਾਂ ਹੁੰਦੀ ਹੈ because of tectonic movement ਆ। ਜਿਹੜੀ ਪਲੇਟ ਹੈ ਸਾਡੀ, ਜਿਹਦੇ ਨਾਲ ਹਿਮਾਲਿਆ ਬਣਿਆ, ਇਹ ਪਲੇਟ ਉੱਠਦੀ ਹੈ ਜਦੋਂ, ਉਸ ਟਾਈਮ ਤੇ ਲੈਂਡ ਜਿਹੜੀ ਹੈ ਕਿਸ ਤਰ੍ਹਾਂ ਡ੍ਰਿਫਟ ਹੁੰਦੀ ਹੈ, ਉਹ ਡਿਪੈਂਡ ਕਰਦਾ। ਸੋ ਇਹਦਾ ਜਿਹੜਾ ਪਾਥ ਚੇਂਜ ਹੋਣਾ ਰਿਵਰ ਦਾ, main path over the centuries, ਉਹ ਤਾਂ ਹੈਗਾ ਟੈਕਟੋਨਿਕ ਮੂਵਮੈਂਟ ਕਰਕੇ। ਜਿਹੜਾ shorter within, let us say, 10 year ਜਾਂ 50 ਸਾਲਾਂ 'ਚ ਹੁੰਦਾ, ਉਹ ਜਗ੍ਹਾ ਤੇ ਨੀਵਾਂ ਹੋਣ ਕਰਕੇ ਵੀ ਹੋ ਸਕਦਾ, ਕਿਉਂਕਿ ਜੇ ਜਗ੍ਹਾ ਨੂੰ ਸਾਈਡ ਤੇ ਨੀਵੀਂ ਕਰ ਲੈਂਦੇ ਆ ਤੁਸੀਂ, ਉੱਥੇ ਡਿਗਿੰਗ ਕਰ ਲੈਂਦੇ ਆ, ਉੱਥੇ ਉਹਨੂੰ ਨੀਵਾਂ ਕਰ ਦਿੰਦੇ ਆ, ਪਾਣੀ ਨੇ ਨੀਵੇਂ ਥਾਂ ਨੂੰ ਵਗਣਾ ਹੀ ਵਗਣਾ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਸਤਲੁਜ ਦਰਿਆ ਰੋਜ਼ਾਨਾ 8 ਤੋਂ 10 ਫੁੱਟ ਸਸਰਾਲੀ ਪਿੰਡ ਦੇ ਰਿਹਾਇਸ਼ੀ ਏਰੀਏ ਵੱਲ ਵਧ ਰਿਹਾ ਹੈ।
ਸਾਨੂੰ ਜਿਹੜਾ ਹੈਗਾ ਲੱਗਦਾ ਹੈ ਕਿ ਲਗਭਗ ਦਰਿਆ ਮਤਲਬ ਔਨ ਐਨ ਐਵਰੇਜ 8 ਤੋਂ 10 ਫੁੱਟ ਪਰ ਡੇ ਸ਼ਿਫਟਿੰਗ ਜਿਹੜੀ ਹੈਗੀ ਪਿੰਡ ਵੱਲ ਨੂੰ ਹੁੰਦੀ ਹੈ, ਬਟ ਹਜੇ ਪਿੰਡ ਦੀ ਡਿਸਟੈਂਸ ਲਗਭਗ ਕਿਲੋਮੀਟਰ ਦੇ ਨੇੜੇ ਤੇੜੇ ਹੈ। ਸਾਨੂੰ ਲੱਗਦਾ ਹੈ ਕਿ ਪਹਿਲਾਂ ਜਦੋਂ ਤੁਲਸੀ ਬੰਨ, ਜਦੋਂ ਅਸੀਂ ਪਹਿਲੀ ਵਾਰ ਗਏ ਸੀਗੇ ਉੱਥੇ, ਤੇ ਤੁਲਸੀ ਬੰਨ ਦੇ ਅੰਦਰ ਵੀ ਘੱਟੋ ਘੱਟ ਉਹ 100, 125 ਫੁੱਟ ਅੰਦਰ ਸੀਗਾ ਤੇ ਔਰ ਇਸ ਵੇਲੇ ਉਹ ਅੰਦਰ ਜਿਹੜਾ ਹੈਗਾ 50 ਫੁੱਟ ਅੰਦਰ ਆ ਚੁੱਕਿਆ ਹੈ। ਡਿਪਾਰਟਮੈਂਟ ਆਫ ਡਰੇਨੇਜ ਜਿਹੜਾ ਹੈਗਾ, ਉਹਦੇ ਕੋਲ ਹੀ ਮਾਈਨਿੰਗ ਵੀ ਹੈਗਾ ਤੇ ਉਹਨਾਂ ਤੋਂ ਹੀ ਅਸੀਂ ਰਿਪੋਰਟ, ਕਿਉਂਕਿ ਇਹ ਸਵਾਲ ਜਿਹੜਾ ਹੈਗਾ ਇਹ ਉਹਨਾਂ ਤੋਂ ਹੀ, ਉਹੀ ਬੈਟਰ ਦੱਸ ਸਕਦੇ ਨੇ, ਐਕਸਪਰਟਸ ਨੇ ਕਿ ਕੀ ਕੀ ਕਾਰਨ ਇਹਦੇ ਬਣੇ ਕਿ ਰਿਵਰ ਨੇ ਆਪਣਾ ਕੋਰਸ ਜਿਹੜਾ ਚੇਂਜ ਕੀਤਾ ਹੈ।
ਅਜਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਪੰਜਾਬ ਦੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਨੇ ਵੀ ਦਰਿਆ ਵੱਲੋਂ ਰਸਤਾ ਬਦਲਣ ਦਾ ਮੁੱਦਾ ਚੁੱਕਿਆ ਹੈ।
ਆਹ ਦਰਦ ਆ, ਦਰਦ ਦਾ ਪਿੰਡ ਪੂਰਾ, ਜਿਹਦੀ 200-300 ਏਕੜ ਜ਼ਮੀਨ ਸੀਗੀ, ਆਹ ਲੈ ਗਿਆ ਤੁਹਾਡਾ ਰਾਵੀ ਦਰਿਆ ਸਾਰੀ। ਇਹ ਮੈਨੂੰ ਦਿਖਾਉਣ ਲਿਆਏ ਵਿਚਾਰੇ ਕਿ ਅਸੀਂ ਕਿੱਧਰ ਜਾਈਏ ਹੁਣ। ਆਹ ਜਿਹੜਾ ਮਾੜਾ ਮੋਟਾ ਝੋਨਾ ਸੀ, ਆਹ ਵੀ ਸਭ ਮਰ ਗਿਆ, ਰੇਤ ਹੀ ਰੇਤ, 10-10 ਫੁੱਟ ਰੇਤ ਪੈ ਗਈ। ਕੁਝ ਉਹ ਵਿੱਚ ਲੈ ਗਿਆ ਰਾਵੀ ਦਰਿਆ, ਖਿੱਚ ਕੇ ਲੈ ਗਿਆ ਤੇ ਕੁਝ ਕੰਢਿਆਂ ਉੱਤੇ ਰੇਤ ਹੀ ਰੇਤ ਆ ਗਈ ਹੈ। 1955 ਦੇ ਵਿੱਚ ਜਿਹੜਾ ਰਾਵੀ ਦਰਿਆ, ਉਹਦੀ ਕਿੰਨੀ ਲੈਂਡ ਸੀਗੀ, ਉਹ ਕਿੱਥੇ ਸੀਗਾ, ਉਹਦੀ ਨਿਸ਼ਾਨਦੇਹੀ ਕਿੱਥੇ ਤੇ ਅੱਜ ਕਿੱਥੇ ਆ ਗਈ ਹੈ।
ਯਾਰ, ਤੁਸੀਂ ਦੇਖਿਆ ਕਿ ਮੈਂ ਤੇ ਸਿਰਫ ਇੱਕ ਬਾਰੇ ਕਿਹਾ ਸੀ, ਲੇਕਿਨ ਉੱਥੇ ਤੇ ਗਏ ਨਹੀਂ ਗੱਲ ਹੈ। ਮੈਂ ਥੋੜ੍ਹੀ ਜਿਹੀ ਨੌਲੇਜ ਮੈਂ ਨੌਲੇਜ ਕੀਤੀ ਸੀ।
5 ਏਕੜਾਂ ਦਾ ਦੱਸਿਆ ਸੀ। ਇਸ ਟਾਈਮ ਕਿਸੇ ਦੇ 35 ਨੇ, ਕਿਸੇ ਦੇ
ਚਲੋ, ਉਹਨਾਂ ਦਾ ਮੇਨ ਮੁੱਦਾ ਇੱਕੋ ਹੀ ਹੈ ਕਿ ਜਦੋਂ ਪਹਿਲੇ ਦਰਿਆ ਰਾਵੀ ਵਗਦਾ ਹੁੰਦਾ ਸੀ ਨਾ, ਸਤਲੁਜ ਰਿਵਰ ਜਿਹੜਾ, ਉਹ ਸਾਈਡ ਤੋਂ ਲੰਘਦਾ ਹੁੰਦਾ ਸੀ। ਲੇਕਿਨ ਇਸ ਸਾਲ ਜਦੋਂ ਵਗਿਆ ਨਾ, ਉਹ ਪਤਾ ਨਹੀਂ ਕਿਸ ਚੀਜ਼ ਦੇ ਕਾਰਨ ਕਰਕੇ ਉਹ ਜਿਹੜਾ ਜ਼ਮੀਨਾਂ ਵੱਲ ਨੂੰ ਹੀ ਆਇਆ।
ਬੇਸ਼ੁਮਾਰ ਜ਼ਮੀਨਾਂ ਉੱਥੇ ਗਈਆਂ ਨੇ। ਜਿਵੇਂ ਹੁਣ ਇੱਕ ਗੱਲ, ਦਰਿਆ ਦੇ ਕਿਨਾਰੇ ਸਿਰਫ 5 ਕਿੱਲੇ ਨਹੀਂ ਪਈ ਹੋਏਗੀ, ہن 5 کلے ختم ہویا، اگے 35 کلے دا مالک آ گیا، 35 کلے جتھے لٹیا ہویا۔
200 کلہ یار، تسیں اوہ منتری سنیا ای، اوہدا 200 کلہ گیا، اوہ کہندا میں کتھے جاواں ہن؟
اوہ 200 کلے اگے چلا گیا۔ یعنی کہ ایہہ دریا نے کی کیتا ہے، ایہہ جتھوں شروع ہویا نا، جتھوں رستہ چینج کیتا ہے، رستہ جتھوں چینج کیتا ہے نا ایہنے، تے اوتھوں زمیناں ایہہ لیندا گیا۔ بالکل۔ ہن بے شمار گھر، بے شمار زمیندار دریا دے اندر ہو گئے۔
آپاں انٹرویو سن رہے ساں اوہ لدھیانے والے سر دا، اوہنے کہیا کہ دن بہ دن 8 توں 10 فٹ جیہڑا جگہ اوہ لے رہیا۔
ڈیلی۔
ڈیلی۔ تے پنڈ جیہڑا ہے ہلے 1 کلومیٹر دور ہے۔ تے جس حساب نال اوہ جا رہیا، پنڈ تے وی پہنچ جائے گا۔
پہنچ جائے گا، پر ڈیلی 10 فٹ لے رہیا، اک دن دا 10 فٹ لے رہیا تے پچھے ہن چلدا تے پیا پانی ہلے، یا تے پانی رک جاوے، کھڑ جاوے، ختم ہو جاوے پانی۔ پانی اگر ایویں چلدا رہیا تے 10-10 فٹ کر کے تے کلومیٹر کچھ وی نہیں ہے۔ بالکل۔ کلومیٹر کی ہے؟ کچھ وی نہیں ہے۔ ودھ توں ودھ کوئی 25، 20، 25 دن لگ جان گے۔
نہیں، 25 20 دن لگن گے۔ تے توں گل سنی، اوہ 35 کلے والے نے کہیا کہ میں شروع توں لے کے تے اینڈ ہن تیکر کیتا ہے زمیندارا۔ ہن میں کیویں دیہاڑی دپا کراں گا، کیویں میں دوبارہ نویں سرے توں شروع کراں گا، مینوں تاں کوئی سمجھ نہیں آ رہی۔ اوہدے کول 2 کلے بچے نیں۔
تے ظاہر جیہی گل اے بلال، آپاں زمیندارا کردے آں، اللہ نہ کرے اپنے نال ایہہ حادثہ ہو جاوے تاں آپاں کی کر سکدے آں؟ کچھ وی نہیں۔
صرف
اپنا زمیندارا کردا، میرے کول زمیندار ہے، ਲੇਕਿਨ ساڈے کول اک ایہی ذریعہ ہے۔
دیکھ ہی سکدے آں کی ہو رہیا۔
تے اگر ساڈے کول اوہی یکدم ختم ہو جاوے تے آپاں فیر نس بھج کی کراں گے؟ ہے کچھ؟
وی ایتھے تے پانی زیادہ ہو گیا۔ اگر اپنے ول دیکھیا جاوے نا، آپاں نوں پانی نہیں لبھدا تے آپاں اک دوسرے منہ ول ویکھدے ہوندے آں کہ یار تیری واری نہیں لگی، میری نہیں لگی، تیری فصل دا کی حال ہو گیا۔
نہیں، حادثہ ہویا، حادثہ ہویا۔ آپاں حادثے دا شکار ہوئے ہو تے میں ایہہ کہہ رہیا پانی
میں ایہہ گل کر رہیا کہ اوہ حادثے دا شکار نیں تے اسیں ویسے اک بذریعہ پانی ہون دے باوجود ایہہ حادثے دا شکار رہندے آں تے اوتھے تے واقعی واقعہ ਹੋ چکیا ہے۔
سانوں پانی نہیں لبھدا ایتھے زمیناں لاؤن نوں۔ ہاں۔ ساڈے زمیناں بنجر ہوئیاں پئیاں نیں۔ ساڈے اگر 2-4 کلے ٹھیک نیں، 2-4 کلے ساڈے بغیر پانی توں لاوارث ہے۔
یار، میکسیمم جے ساڈے کول 10 کلے نا تے اسیں ودھ توں ودھ بیج سکاں گے 5 کلے بیج سکاں گے۔
تن سانوں چھڈنی پیندی ہے، پنج چھڈنی پیندی ہے۔
پنج چھڈنی پیندی ہے کیونکہ ਸਾਡੇ کول پانی نہیں پورا ہویا جاندا۔ ہاں، جدوں کنک دی واری آندی آ، اودوں کوئی اسیں 8، 6، 7، 8 تک پہنچ جاندے آں، کیونکہ کنک نوں 15 دناں بعد پانی لگ جاندا ہے۔ اس توں فیر اسیں جیہڑا تھوڑا کپیسٹی ودھا لئی دی۔ نہیں تے ویسے کپاہ دی موسم چ اسیں 3-4 کلے کپاہ بیج کے کلہ ڈیڑھ جیہڑا مال دے پٹھیاں واسطے بیج لئی دا، تاکہ مال دا
لیکن یار، بہت زیادہ نقصان ہو گیا۔ نقصان دی بھرپائی میں سمجھدا کہ نہیں ہو سکدی، کئی سال نہیں ہو سکدی بھائی، ਲੇਕਿਨ کوشش کردے پئے نیں، اچھی گل ہے۔
کنی کنی ریت کہہ رہیا سی؟ ہاں۔ 10-10 فٹ۔
اوتھے تے پتہ نہیں کنے فٹ آ گئی ہونی ہے پانی۔ جدوں اک چیز نے، پانی نے، اوہ توں ویکھیا پانی کتھے چلن ڈیا، اوہ زمین کتھے اچی ہے۔ کنی فٹ ہو گئی؟ تقریباً 15-20 فٹ۔
یار، ہتھ تے ہتھ رکھ تے بہہ کے تے بندہ ہن کچھ نہیں کر سکدا۔ لیکن ایہہ ہے کہ میں سمجھدا کہ تقریباً اوہ 10 سال تھوڑے کہندے پئے سی۔
ਜ਼ਿਆਦਾ ਸਾਲ ਲੱਗਣੇ ਹੁੰਦੇ ਡਿਵੈਲਪਮੈਂਟ ਹੋਣ ਦੇ ਵਿੱਚ ਹਰ ਜਗ੍ਹਾ ਤੇ, ਹਰ ਥਾਂ ਤੇ। ਇਹ ਨਹੀਂ ਕਿ ਸਿਰਫ ਜ਼ਮੀਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਇੰਨਾ ਹੋ ਗਿਆ, ਲੋਕਾਂ ਦੇ ਘਰ ਲੁੜ੍ਹ ਗਏ, ਮੱਝਾਂ, ਮਾਲ, ਟਰੈਕਟਰ, ਕੀ ਬਚਿਆ ਕੀ ਹੈ? ਬਿਸਤਰੇ ਜੋ ਜੋੜਿਆ ਸੀ ਲੋਕਾਂ ਨੇ, ਉਹ ਚਲਾ ਗਿਆ। ਤੇ ਬਸ ਐਸੀ ਕੋਈ ਇਸ ਵਾਰੀ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਦੁਆ ਹੀ ਕਰ ਸਕਦੇ ਹਾਂ ਕਿ ਯਾ ਅੱਲਾ ਸਭ ਠੀਕ ਕਰ ਦੇਵੇ।
ਬਹੁਤ ਦੁੱਖ ਹੋਇਆ ਸਾਨੂੰ।
ਜਲਦ ਤੋਂ ਜਲਦ ਕਰ ਸਕਦਾ। ਦੁੱਖ ਤੇ ਸਾਰਿਆਂ ਨੂੰ ਹੈ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਸਾਡੇ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ। ਉਨੀ ਦੇਰ ਤੱਕ ਆਪਣਾ ਖਿਆਲ, ਅੱਲਾ ਹਾਫ਼ਿਜ਼।